शहर जॉटमिक प्लांट है, है। जायजा लेना पता है भी बरसात तो काफी सड़कों भी दिक्कत आई है और भी बहुत थी। तो लगातार ही मौसम थोड़ा बदलाव आया होटमिक प्लांट चल रहे थी और आ, काफी जगह पैथवर्क हुए भी है जिस तरह की जगराउंड उथवर्क हो या होर कई जगह गिल रोड के उसे पैचवर्क हो बाकी जगहवों से पर दो दिन तो काफ़ी दिक्कत आ रही थी होटमिक प्लांट चल नहीं पा रहा है तो सो अब सरप्राइज विजिट की इतने जायजा लैन वास्ते भी देखिए की दिक्कत आ रही है और होटमिक प्लांट की जो प्रॉब्लम है सारियाँ शॉर्ट आउट हो गई ने और अज चल रहा है तो और मैं आस कर रही भी अब लुधियाना शहर के जगहों पर जिते जिथे भी जरूरत होगी उसे सारी जगह पर जो पैचवर्क है हो जाएगा जी जी वैसे तो अभी चेकअप किया बिल्कुल ए क्वालिटी का मटीरियल जो हम निकल रहा है और आज करते भी इस क्वालिटी का ही काम अगों पिछों भी, भी चलता रहेगा तो निरंतर बार बार चैकिंग से आते रहेंगे तो जो जोड़ा काम है लुधियाना वासिया के लिए हमेशा सुविधाजनक हो लुधिया वास चीज़ की दिक्कत न आए अज मेन केसरदन मंडी भेज रहे हैं रेलवे रोड के उपर उ जा रहा है ये लुक का प्लान ਗਿਲ ਰੋਡ ਦੇ ਉੱਪਰ ਜ਼ਰੂਰਤ ਹੈ ਉੱਥੇ ਪੈਚ ਰੇ ਹਨ ਔਰ ਇਸ ਤੋਂ ਇਲਾਵਾ ਵੱਖ-ਵੱਖ ਹਲਕਿਆਂ ਦੇ ਵਿੱਚ ਜਿੱਥੇ ਵੀ ਜ਼ਰੂਰਤ ਹੈਗੀ ਹੈ ਚਲੋ ਦੀ ਕਲਬ ਰੋਡ ਦੇਤੇ ਗ੍ਰੈਂਡ ਗੋਕ ਮਾਲ ਦੇ ਕੋਲ ਥੋੜੀ ਜਿਹੀ ਜਗ੍ਹਾ ਪੈਚ ਖੋਣ ਵਾਲਾ ਸੋ ਉਹ ਸਾਰੀਆਂ ਜਗਾਵਾਂ ਨੂੰ ਅੱਜ ਪ੍ਰੋਪਰਲੀ ਕਵਰ ਕੀਤਾ ਜਾਣਾ ਹੈ ਇਹ ਡਿਪੈਂਡ ਕਰਦਾ ਵੀ ਉਹ ਕਿਸ ਤਰੀਕੇ ਦਾ ਮਟੀਰੀਅਲ ਯੂਜ਼ ਕੀਤਾ ਗਿਆ ਉਹ ਮਟੀਰੀਅਲ ਤੋਂ ਮਟੀਰੀਅਲ ਜਿਹੜੀ ਹੈ ਅਲੱਗ-ਅਲੱਗ ਕੁਆਲਿਟੀ ਦੀ ਪਾਈ ਜਾਂਦੀ ਹੈ ਜੀ ਰਾਮ ਰੋਡ ਤੇ ਡੇ 1 ਇਹੀ ਅਸੀਂ ਪੈਚ ਵਰਕ ਕਰਾ ਦਿੱਤਾ ਸੀਗਾ ਬਿਕੋਜ਼ ਉੱਥੇ ਬਹੁਤ ਦਿੱਕਤ ਆ ਰਹੀ ਸੀ ਤੋਂ نیچے ਟਾਈਲਸ ਵਰਕ ਕਰਵਾ ਕੇ ਉੱਪਰ ਲੁਕ ਦਾ ਜਿਹੜਾ ਕੰਮ ਸੀ ਉਹ ਪਹਿਲੇ ਦਿਨ ਹੀ ਹੋ ਗਿਆ ਸੀਗਾ ਤੋਂ ਉੱਥੇ ਉਹ ਜਿੱਥੇ ਤੱਕ ਕਾਰਪੋਰੇਸ਼ਨ ਦੀ ਹੱਦ ਹੈ ਉੱਥੇ ਤੱਕ ਕੰਪਲੀਟ ਆਪ ਹੋ ਚੁੱਕਿਆ ਹੈ ਔਰ ਬਾਕੀ ਜਗਾਵਾਂ ਦੇ ਉੱਤੇ ਚਾਹੇ ਤੁਸੀਂ ਬਾਸਨਗੜੀ ਗੱਲ ਕਰੀਏ ਜਿਬਾ ਰੋਡ ਤੇ ਵੀ ਪਿਛੋਂ ਰਾਤ ਨੂੰ ਜਿਹੜਾ ਕੰਮ ਸੀਗਾ ਉਹ ਤੁਸੀਂ ਦੇਖਿਆ ਹੋਣਾ ਔਰ ਮੈਂ ਅੱਜ ਸਵੇਰੇ ਆਪ ਜਾਇਜ਼ਾ ਲੈ ਕੇ ਆ ਗਿਆ ਤਾਂ ਖੂਬੀ ਹੋਰ ਰੋਡ ਵੀ ਬਣੀ ਹੋਈ ਹੈ ਔਰ ਜਿੱਥੇ ਕਿਤੇ ਵੀ ਜ਼ਰੂਰਤ ਹੋਏਗੀ ਨਾਲ ਦੀ ਨਾਲੇ ਪੈਚ ਕੋਠੇ ਹੁੰਦਾ ਰਹੇਗਾ ਬਿਲਕੁਲ ਬਹੁਤ ਇੱਕ ਪਵਿੱਤਰ ਤਿਹਾੜੀ ਔਰ ਬਹੁਤ ਐਮ ਤਿਹਾੜ ਜਿਹੜਾ ਦੀਵਾਲੀ ਦਾ ਤਿਹਾੜ ਮਨਾਇਆ ਜਾਂਦਾ ਆ ਰਿਹਾ ਹੈ ਸੋਜ ਦੇ ਉਪਲਬਧ ਦੇ ਵਿੱਚ ਅਸੀਂ ਤਾਂ ਹਮੇਸ਼ਾ ਹੀ ਕੋਸ਼ਿਸ਼ ਕਰਦੇ ਰਹੇ ਹਾਂ ਔਰ ਕਰਦੇ ਦੇ ਰਹਾਂਗੇ ਕਿ ਚਾਹ ਸਾਫ ਸਫਾਈ ਹੋਵੇ ਸੜਕਾਂ ਵਧੀਆ ਤਰੀਕੇ ਨਾਲ ਬਣੀਆਂ ਹੋਣ ਤਾਂ ਕਿ ਲੁਧਿਆਣਾ ਦੇ ਵਸਨੀਕਾਂ ਨੂੰ ਕਿਤੇ ਵੀ ਦਿੱਕਤ ਨਾ ਆਵੇ ਸੋ ਖਾਸ ਉਸ ਮੌਕੇ ਨੂੰ ਲੈ ਕੇ ਵੀ ਪੂਰੀ ਕੋਸ਼ਿਸ਼ ਤੇ ਆ ਕਿ ਵੀ ਸਾਰੀਆਂ ਸੜਕਾਂ ਜਿਹੜੀਆਂ ਉਸ ਥਿੱਕੇ ਨਾਲ ਬਣ ਜਾਣ हाँ किसी कमी रह भी गई है तो मैं जरुर कहंगे कि तक सा पहुंच भी करो ताकि कोई अजिहा जरा अनख भी कवर जी देखो इस बारे जे डिपार्टमेंट नाल नगे जरूर उन्होंने भी गल होएगी और अब फिलहाल अटप प्लान से पहुंच के कोशिश कर रहे हैं ਕਿ ਵੀ ਸੜਕਾਂ ਦਾ ਜਿਹੜਾ ਕੰਮ ਹੈ ਪ੍ਰਾਇਰੀਟੀ ਦੇ ਹੋ ਜੇ ਕਿਉਂਕਿ ਬੜੀ ਕੰਪਲੇਂਟ ਆਉਂਦੀ ਹੈ ਔਰ ਬੜੀ ਦਿੱਕਤਾਂ ਵੀ ਆਂਦੀਆਂ ਨੇ ਤਾਂ ਕਿ ਉਹਨਾਂ ਨੂੰ ਹੱਲ ਕੀਤਾ ਜਾ ਸਕੇ ਧੰਨਵਾਦ ਅੱਜ ਜਿਹੜੇ ਮੇਅਰ ਸਾਹਿਬ ਨੇ ਜੀ ਜਦ ਮੇਅਰ ਆਉਂਦੇ ਇਕੱਠੇ ਜਿਕੇ ਤੇ ਪ੍ਰੋਗਰਾਮ ਬਣਿਆ ਵੀ ਜਾ ਕੇ ਚੈਕਿੰਗ ਕਰੀਏ ਪਲਾਂਟ ਹੁਣ ਚਾਲੂ ਹੋ ਗਿਆ ਦੋ ਦੋ ਤੋਂ ਕਾਰਾ ਪਿਆ ਪਲਾਂਟ ਦਾ ਜਿਹੜਾ ਮਾਲ ਆ ਤੁਸੀਂ ਪੁੱਛਿਆ ਵੀ ਮਾਲ ਕਿਸ ਤਰ੍ਹਾਂ ਇਹਦੀ ਥੋੜੀ ਅਧਾਰਨਾ ਮੈਂ ਦੇ ਸਕਦਾ ਮੇਰੇ ਬਾਅਦ ਗੱਠ ਯਾਤਰਾ ਥੀਗੀ ਬਹੁਤ ਹਾਲ ਪਹਿਲਾਂ ਪਲਾਂਟ ਦੇ ਐਸਪੀ ਸਾਹਿਬ ਸਾਡੇ ਜਿਗੇ ਛੋਕਮਾਰ ਉਹਨਾਂ ਨੇ ਕਹਿ ਜੀ ਗੱਤ ਯਾਤਰਾ ਵਾ ਵੀ ਪੈਚਵਰਕ ਕਰਾ ਦੋ ਉਹਨਾਂ ਨੇ ਉਸ ਟਾਈਮ ਪਲਾਂਟ ਤੋਂ ਮਾਲ ਚੱਲਦਾ ਵੀ ਆ ਉਦੋਂ ਸਾਡੇ ਕੋਲ ਮਸ਼ੀਨਰੀ ਜਿਹੀ ਬੰਦੇ ਸੀਗੇ ਉਹਨਾਂ ਨੇ ਸ਼ਾਪ ਰੋਡ ਮੇਰਾ ਬਣਾਤਾ ਜ ਤੁਸੀਂ ਹੈਰਾਨ ਮੰਨੋਗੇ ਕਿੰਨ ਸਾਦੇ ਬਣਿਆ ਹੁੰਦੀ ਹੈ ਲੋਕ ਨਹੀਂ ਛੜਕਦੀ ਤੇ ਮੇਰਾ ਉਹ ਰੋਡ 10 ਸਾਲ ਲਈ ਚੱਲਿਆ ਤੁਸੀਂ ਸਾਹ ਵਾ ਪਲਾਂਟ ਦਾ ਕਿੰਨਾ ਪਿਓਰ ਮਾਲ ਹੁੰਦਾ ਪੈਜ ਵਰਗ ਕੋ ਟਿਕਦਾ ਹੀ ਤਾਂ ਬਾ ਨਹੀਂ ਤਾਂ ਤੁਹਾਨੂੰ ਪਤਾ ਕੋਈ ਵੀ ਟੋਆ ਹੋ ਕੇ ਫੜ ਨਹੀਂ ਹੁੰਦੇ ਇਹਨਾਂ ਪਲਾਨ ਕਰਕੇ ਥੋੜਾ ਜਿਹਾ ਫੜ ਹੋ ਜਾਂਦੀ ਹੈ ਕਿ ਮਾਰ ਪੁੱਛੀ ਨਵੀਂ ਸੜਕ ਤੇ ਵੀ ਜੇ ਕਦੇ ਬਣਨ ਲੱਗ ਜਾਣ ਨਾ ਆਪਣੇ ਪਲਾਨ ਤੋਂ ਦਾਦਾ 8-8 ਸਾਲ ਸੜਕ ਹਿੱਲੇ ਨਾ ਪਰ ਇਸ ਤਰ੍ਹਾਂ ਦਾ ਸਿਸਟਮ ਹੈ ਨਹੀਂਗਾ ਕਿ ਅਸੀਂ ਪਲਾਨਾਂ ਤੋਂ ਹੀ ਸਾਰੀਆਂ ਸੜਕਾਂ ਬਣਾਈਏ ਕਿਉਂਕਿ ਜਦੋਂ ਦਾਣਾ ਸ਼ਹਿਰ ਫੋਟ ਵੱਡਾ ਇਸ ਤਰ੍ਹਾਂ ਕੇ ਅਸੀਂ ਪੈਜ ਵਰਗ ਦਾ ਹੀ ਇਹ ਕੋ ਕੰਮ ਕਰਦਾ ਹੈ ਦੇਖੋ ਹੀ ਪਬਲਿਕ ਦਾ ਹੈਗੀ ਬਹੁਤ ਖੁਸ਼ ਵੀ ਬਹੁਤ ਵਧੀਆ ਕੰਮ ਹੋ ਰਿਹਾ ਹੈ ਦੁਕਾਨਦਾਰ ਕੁਝ ਬੰਦੇ ਹੁੰਦੇ ਆ ਵਿੱਚ ਵੀ ਸਾਡਾ ਦੀਵਾਲੀ ਦਾ ਤਿਹਾਰ ਆ ਲਾਲਾਂ ਲੋ ਅਜੀ ਕਹਿੰਦਾ ਲਾਓ 10-4 ਭੋਟ 10-4 ਭੋਟ ਤੋਂ ਵੱਧ ਨਾ ਲਾਓ ਤਾਂ ਕਿ ਟ੍ਰੈਫਿਕ ਜਾਮ ਨਾ ਹੋਵੇ ਪਬਲਿਕ ਪਰੇਸ਼ਾਨ ਨਾ ਹੋਵੇ ਸਾਰਾ ਸਾਲ ਹੀ ਰਹੂਗਾ ਨਾ ਨਹੀਂ ਨਹੀਂ ਦੀਵਾਲੀ ਦਾ ਖਾਸ ਮਹੱਤਵ ਆ ਸਭ ਤੋਂ ਜ਼ਿਆਦਾ ਰਸ਼ ਦੀਵਾਲੀ ਨੂੰ ਹੁੰਦੀ ਹੈ ਖਰੀਦ ਜੋ ਵੀ ਸਾਰਾ ਸਾਲ ਕੋਈ ਖਰੀਦੇ ਨਾ ਖਰੀਦੇ ਦੀਵਾਲੀ ਨੂੰ ਸ਼ੋਪਿੰਗ ਹੁੰਦੀ ਹੁੰਦੀ ਆ ਇਹ ਆਪਾਂ ਨੂੰ ਵੀ ਪਤਾ ਤੁਹਾਨੂੰ ਵੀ ਪਤਾ ਦੀਵਾਲੀ ਦਾ ਮਹੱਤਵ ਆ ਇਸ ਕਰਕੇ ਸਾਰੇ ਸਾਲ ਦੇ ਜੋੜੇ ਪਏ ਦੀਵਾਲੀ ਨੂੰ ਕੱਟਦੇ ਆ ਦੀਵਾਲੀ ਦੇ ਬਹੁਤ ਬਹੁਤ ਪਬਲਿਕ ਬਹੁਤ ਬਹੁਤ ਪਬਲਿਕ ਨੂੰ ਸਵਾਰਕ ਬਾਦ ਆਮ ਆਦਮੀ ਪਾਰਟੀ ਵੱਲੋਂ ਮਾਨ ਸਰਕਾਰ ਵੱਲੋਂ ਤੇ ਕਾਰਪੋਰੇਸ਼ਨ ਵੱਲੋਂ ਬਹੁਤ ਬਹੁਤ ਦੀਵਾਲੀ ਦੀਆਂ ਮੁਬਾਰਕਾਂ।